ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵੱਲੋਂ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ 133ਵਾਂ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਮੁੱਖ ਬੁਲਾਰੇ ਡਾਕਟਰ ਰਾਹੁਲ ਕਰੁਣਾਸ਼ੀਲ ਤੋਂ ਇਲਾਵਾ ਸਤੀਸ਼ ਕੁਮਾਰ ਨੇ ਬਾਬਾ ਸਾਹਿਬ ਜੀ ਦੇ ਜੀਵਨ, ਮਿਸ਼ਨ ਅਤੇ ਸੰਘਰਸ਼ ਤੇ ਚਾਨਣਾ ਪਾਇਆ। ਇਸ ਤੋਂ ਇਲਾਵਾ ਮਿਸ਼ਨਰੀ ਕਲਾਕਾਰਾਂ ਵੱਲੋਂ ਵੀ ਸਰੋਤਿਆਂ ਨੂੰ ਗੀਤ ਸੰਗੀਤ ਰਾਹੀਂ ਬਾਬਾ ਸਾਹਿਬ ਜੀ ਦੇ ਮਿਸ਼ਨ ਨਾਲ ਜੋੜਿਆ ਗਿਆ। ਪ੍ਰਸਿੱਧ ਨਾਟਕ ਟੀਮ ਮਾਨਵਤਾ ਕਲਾ ਮੰਚ ਨਗਰ ਦੀ ਟੀਮ ਵੱਲੋਂ ਨਾਟਕ ਜਾਗਦੇ ਰਹੋ ਅਤੇ ਕੋਰੀਓਗ੍ਰਾਫੀ ਮੈਂ ਭਾਰਤ ਹਾਂ ਪੇਸ਼ ਕੀਤੀ ਗਈ। ਇਸ ਦੌਰਾਨ ਜਿੱਥੇ ਪ੍ਰਸਿੱਧ ਮਿਸ਼ਨਰੀ ਕਵੀ ਸੋਹਨ ਸਹਿਜਲ ਅਤੇ ਡਾਕਟਰ ਇੰਦਰਜੀਤ ਸਿੰਘ ਵਾਸੂ ਵੱਲੋਂ ਕਵਿਤਾਵਾਂ ਪੇਸ਼ ਕੀਤੀਆਂ ਗਈਆਂ, ਉੱਥੇ ਹੀ ਸਭਾ ਵੱਲੋਂ ਬਾਬਾ ਸਾਹਿਬ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਇੱਕ ਸੋਵੀਨਾਰ ਵੀ ਰਿਲੀਜ਼ ਕੀਤਾ ਗਿਆ। ਪ੍ਰੋਗਰਾਮ ਦੌਰਾਨ ਵੱਖ-ਵੱਖ ਸਕੂਲਾਂ ਦੇ ਕਰੀਬ 150 ਹੋਣਹਾਰ ਬੱਚੇ, ਜਿਨ੍ਹਾਂ ਨੇ ਪੜ੍ਹਾਈ ਦੇ ਖੇਤਰ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਸਨ, ਉਹਨਾਂ ਨੂੰ ਸਨਮਾਨ ਚਿੰਨ੍ਹ, ਸਰਟੀਫਿਕੇਟ ਅਤੇ ਨਗਦ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਇਲਾਵਾ ਆਏ ਹੋਏ ਮਹਿਮਾਨਾਂ ਨੂੰ ਵੀ ਸਨਮਾਨਿਆ ਗਿਆ। ਸਭਾ ਦੇ ਪ੍ਰਧਾਨ ਜਗਨਨਾਥ ਬਾਂਸਲ ਨੇ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਸਰੋਤਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਸਭਾ ਦੇ ਜਨਰਲ ਸਕੱਤਰ ਘਨਸ਼ਾਮ, ਜਗਜੀਤ ਸਿੰਘ, ਪਵਨ ਬੀਸਲਾ, ਗੁਰਦਾਵਰ ਬੰਗਾ, ਰਾਮਜੀ ਬਾਂਸਲ, ਅਵਤਾਰ ਸਿੰਘ ਦਰਦੀ, ਸ਼ਿੰਗਾਰਾ ਰਾਮ ਬਿਰਦੀ, ਪਰਸ਼ੋਤਮ ਜੱਖੂ, ਸਰਵਣ ਬਿਰਹਾ, ਪ੍ਰੇਮਨਾਥ ਸਰੋਏ, ਤਰਸੇਮ ਸੱਲਣ ਆਦਿ ਹਾਜ਼ਰ ਸਨ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਅੱਜ ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵੱਲੋਂ ਡਾਕਟਰ ਅੰਬੇਡਕਰ ਭਵਨ ਵਿਖੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ 133ਵਾਂ ਜਨਮ ਉਤਸਵ ਬੜੇ ਧੂਮਧਾਮ ਨਾਲ ਮਨਾਇਆ ਗਿਆ, ਜਿਸ ਪ੍ਰੋਗਰਾਮਾਂ ਦੀ ਲੜੀ ਵਿੱਚ 116 ਬੱਚਿਆਂ ਨੂੰ, ਜੋ ਕਿ 8ਵੀਂ, 10ਵੀਂ ਤੇ 12ਵੀਂ ਕਲਾਸ ਦੇ ਵਿੱਚੋਂ ਸਰਕਾਰੀ ਸਕੂਲਾਂ ਦੇ ਬੱਚੇ, ਜੋ ਕਿ ਆਪਣੀ ਆਪਣੀ ਕਲਾਸ ਵਿੱਚੋਂ ਫਸਟ, ਸੈਕੰਡ, ਥਰਡ ਆਏ ਸੀ, ਉਹਨਾਂ ਨੂੰ ਕੈਸ਼ ਪ੍ਰਾਈਜ਼, ਮੋਮੈਂਟੋ, ਸਰਟੀਫਿਕੇਟ ਅਤੇ ਬਾਬਾ ਸਾਹਿਬ ਦੀਆਂ ਬੁੱਕਸ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਉੱਘੇ ਬੁੱਧੀਜੀਵੀ ਫਿਲਾਸਫਰ, ਬਾਬਾ ਸਾਹਿਬ ਡਾਕਟਰ ਅੰਬੇਡਕਰਾਈਟ ਦੇ ਬਹੁਤ ਵੱਡੇ ਅਨੁਯਾਈ ਡਾਕਟਰ ਕਰੁਣਾਸ਼ੀਲ ਰਾਹੁਲ ਜੀ, ਜੋ ਕਿ ਦਿੱਲੀ ਤੋਂ ਵਿਸ਼ੇਸ਼ ਤੌਰ ਤੇ ਆਏ ਸੀ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਔਰ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਦੀ ਜੀਵਨੀ ਤੇ ਚਾਨਣਾ ਪਾਇਆ। ਤੇ ਇਸ ਦੇ ਨਾਲ ਹੀ ਉੱਘੇ ਬੁੱਧੀਜੀਵੀ ਲੇਖਕ ਸੋਹਣ ਸਹਿਜਲ ਜੀ ਔਰ ਇੰਦਰਜੀਤ ਬਾਸੂ ਜੀ ਨੇ ਵੀ ਆਪਣੀਆਂ ਕਵਿਤਾਵਾਂ ਰਾਹੀਂ ਆਈ ਹੋਏ ਜੋ ਗੈਦਰਿੰਗ ਸੀ, ਉਹਨਾਂ ਨੂੰ ਬਾਬਾ ਸਾਹਿਬ ਦੀ ਜੀਵਨੀ ਤੋਂ ਜਾਣੂ ਕਰਾਇਆ। ਇਸ ਤੋਂ ਇਲਾਵਾ ਮਸ਼ਹੂਰ ਨਾਟਕ ਟੀਮ ਮਾਨਵਤਾ ਕਲਾ ਮੰਚ ਨਗਰ ਦੇ ਵੱਲੋਂ ਨਾਟਕ ਜਾਗਦੇ ਰਹੋ, ਜੋ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਜੀਵਨ ਔਰ ਸੰਘਰਸ਼ ਅਤੇ ਅੱਜ ਦੇ ਹਾਲਾਤਾਂ ਤੇ ਆਧਾਰਿਤ ਸੀ, ਉਹ ਪੇਸ਼ ਕੀਤਾ ਗਿਆ। ਤੇ ਇਸ ਦੇ ਨਾਲ ਹੀ ਕੋਰੀਓਗ੍ਰਾਫੀ ਮੈਂ ਭਾਰਤ ਹਾਂ ਨੂੰ ਵੀ ਬਹੁਤ ਹੀ ਦਰਸ਼ਕਾਂ ਨੇ ਸਲਾਹਿਆ। ਤੇ ਇਸ ਦੇ ਨਾਲ ਹੀ ਹੋਰ ਬੁੱਧੀਜੀਵੀ ਵਿਦਵਾਨ ਔਰ ਮਿਸ਼ਨਰੀ ਲੇਖਕ ਰਣਜੀਤ ਰੈਨੀ ਜੀ ਆਪਣੀ ਪੂਰੀ ਟੀਮ ਦੇ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜੀਵਨ ਮਿਸ਼ਨ ਤੇ ਮਿਸ਼ਨਰੀ ਗੀਤ ਸੰਗੀਤ ਨਾਲ ਉਹਨਾਂ ਨੇ ਪੇਸ਼ ਕੀਤਾ। ਅਤੇ ਇਸ ਤੋਂ ਇਲਾਵਾ ਇਲਾਕੇ ਭਰ ਦੇ ਬੁੱਧੀਜੀਵੀ ਵਿਦਵਾਨ ਔਰ ਉੱਘੇ ਸਾਹਿਤਕਾਰ ਵੀ ਇਸ ਮੌਕੇ ਪਹੁੰਚੇ ਹੋਏ ਸੀ। ਲਗਭਗ 500 ਦੇ ਕਰੀਬ ਗੈਦਰਿੰਗ ਨੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਅਤੇ ਸਾਰਿਆਂ ਨੇ ਬਹੁਤ ਹੀ ਸ਼ਰਧਾ ਔਰ ਅਕੀਦਤ ਦੇ ਫੁੱਲ ਭੇਟ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਅਤੇ ਇਸ ਦੇ ਨਾਲ ਅਸੀਂ ਇੱਕ ਵਾਰ ਫਿਰ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਇਲਾਕੇ ਭਰ ਦੇ ਸਮੂਹ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਇਹ ਕਿੰਨੇ ਬੱਚਿਆਂ ਨੂੰ ਸੀਗਾ ਅੱਜ ਤੁਸੀਂ ਜਿਹੜੇ ਸਰਟੀਫਿਕੇਟ ਦੇ?
ਅੱਜ ਸਰਕਾਰੀ ਸਕੂਲਾਂ ਦੇ 8ਵੀਂ, 10ਵੀਂ ਤੇ 12ਵੀਂ ਦੇ ਵਿੱਚੋਂ ਜੋ ਫਸਟ, ਸੈਕੰਡ ਔਰ ਥਰਡ ਆਏ ਸੀ, 116 ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਕੈਸ਼ ਪ੍ਰਾਈਜ਼, ਮੋਮੈਂਟੋ, ਸਰਟੀਫਿਕੇਟ ਔਰ ਬੁੱਕਸ ਦੇ ਕੇ।
ਇਹ ਸਾਰੇ ਫਗਵਾੜੇ ਇਲਾਕੇ ਦੇ ਸੀਗੇ ਜਾਂ ਬੱਚੇ?
ਇਹ ਫਗਵਾੜੇ ਦੇ 15 ਸਕੂਲ ਸੀ ਆਲੇ ਦੁਆਲੇ ਦੇ। ਅਸੀਂ ਅਪਰੋਚ ਤਾਂ ਬਹੁਤ ਸਕੂਲਾਂ ਨੂੰ ਕੀਤਾ ਸੀ, ਪਰ ਬਹੁਤ ਘੱਟ ਸਕੂਲਾਂ ਨੇ ਸਾਡੇ ਕੋਲ ਲਿਸਟਾਂ ਭੇਜੀਆਂ, ਕਿਉਂਕਿ ਅਸੀਂ ਸਿਰਫ ਸਰਕਾਰੀ ਸਕੂਲਾਂ ਦੇ ਬੱਚੇ ਹੀ ਕਾਲ ਕੀਤੇ, ਕਿਉਂਕਿ ਸਰਕਾਰੀ ਸਕੂਲਾਂ ਵਿੱਚ ਜ਼ਰੂਰਤਮੰਦ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਨੂੰ ਉਤਸ਼ਾਹਤ ਕਰਨ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ 15 ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ।
ਆਉਣ ਵਾਲੇ ਸਮੇਂ 'ਚ ਤੁਹਾਡਾ ਕਿਹੋ ਜਿਹਾ ਉਪਰਾਲਾ ਰਹੇਗਾ ਇਹਨਾਂ ਬੱਚਿਆਂ ਨੂੰ ਲੈ ਕੇ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਪਲੱਸ 2 ਕਰਨ ਤੋਂ ਬਾਅਦ ਬੱਚੇ ਮੈਰਿਟ ਵਿੱਚ ਆਉਂਦੇ ਨੇ, ਪਰ ਜ਼ਰੂਰਤਮੰਦ ਆ ਔਰ ਅੱਗੇ ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਪੜ੍ਹਾਈ ਵਾਸਤੇ ਅਸੀਂ ਹਰ ਸਾਲ ਪੰਜ ਬੱਚੇ ਅਡਾਪਟ ਕਰਦੇ ਹਾਂ। ਹੁਣ ਵੀ ਸਾਡੇ ਪੰਜ ਬੱਚੇ ਪਿਛਲੇ ਅਡਾਪਟ ਕੀਤੇ ਸੀ, ਉਹ BCA, BBA ਔਰ BTech ਵਗੈਰਾ ਕਲਾਸਾਂ ਕਰ ਰਹੇ ਨੇ। ਤੇ ਅਸੀਂ ਹੁਣ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਬੱਚਾ ਗਰੀਬ ਹੈ ਪਰ ਮੈਰਿਟ ਦੇ ਵਿੱਚ ਆਉਂਦਾ ਹੈ, ਜ਼ਰੂਰਤਮੰਦ, ਅੱਗੇ ਪੜ੍ਹ ਨਹੀਂ ਸਕਦਾ, ਉਹ ਸਾਨੂੰ ਅਪਰੋਚ ਕਰੇ, ਅਸੀਂ ਜ਼ਰੂਰ ਉਹਨਾਂ ਦੀ